ਵੇਖੋ ਇਹ ਪੰਜਵੀਂ 6ਵੀਂ ਐਸਐਸਟੀ ਬਣ ਗਈ। ਔਰ ਹਰ ਸਿੱਟੇ ਦੇ ਸੱਟਾ ਨਿਕਲਦੀ। ਭਗਵੰਤ ਮਾਨ ਨੂੰ ਚਾਹੀਦੀ ਐ ਕੰਪਰੋਮਾਈਜ਼ਡ ਲੀਡਰ। ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ। ਜਾਂ ਉਹਦੀ ਜੇਬ ਕਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ। ਮਜੀਠੀਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ। ਐਕਸਪੋਜ਼ ਕਰੋ। ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਟਜੋੜ ਹੋਇਆ ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਹਨੇਰੇ ਨਹੀਂ ਹੁਣ ਤਾਂ ਜਿਨੇ ਮਿਲਿਆ ਕਰਿਓ ਆਪਸ ਚ ਗਲਵੱਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋਂ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਿ ਸੱਚੇ ਪਾਤਸ਼ਾਹ ਨੇ ਹਮੇਸ਼ਾ ਹੀ ਸਚਾਈ ਦੀ ਜਿੱਤ ਹੋਈ ਹੈ ਔਰ ਟੱਕੇ ਛਾਈ ਜ਼ਾਲਮ ਸਰਕਾਰਾਂ ਦੇ ਖਿਲਾਫ ਲੜਨ ਦਾ ਬਲ ਆਪ ਦੇ ਗੁਰੂ ਘਰ ਦੇ ਕੂਕਰਾਂ ਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਔਰ ਉੱਥੇ ਮੈਂ ਸਮੂਚੇ ਲੀਡਰਸ਼ਿਪ ਦਾ ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਰਖੜਾ ਸਾਹਿਬ ਦਾ ਚੰਦੂ ਮਾਜਰਾ ਜੀ ਦਾ ਸਾਡੇ ਐਮਐਲਏ ਸਾਹਿਬ ਦਾ ਡਾਕਟਰ ਸਾਹਿਬ ਦਾ ਮੇਰੇ ਨਾਲ ਜਿਹੜੇ ਆਏ ਐਨਕੇ ਸ਼ਰਮਾ ਜੀ ਦਾ ਸਾਰੇ ਵਕੀਲ ਸਾਹਿਬਾਨਾਂ ਦਾ ਪਟਿਆਲੇ ਦੀ ਸਮੂਚੀ ਲੀਡਰਸ਼ਿਪ ਦਾ ਸਾਰੇ ਐਸਜੀਪੀਸੀ ਮੈਂਬਰਾਂ ਦਾ ਆਪ ਤੇ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਮੇਰੇ ਨੌਜਵਾਨ ਵਰਕਰਾਂ ਦਾ ਹਲਕੇ ਤੇ ਜ਼ਿੰਮੇਵਾਰ ਸੱਜਣਾ ਦਾ ਕੱਲੇ ਕੱਲੇ ਵਰਕਰ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਮੈਂ ਕੱਲੇ ਕੱਲਾ ਕੀ ਨਾਮ ਲਵਾ ਜੀ ਸਾਰੇ ਤੁਸੀਂ ਦੇਖੋ ਸਵੇਰ ਤੋਂ ਜਦੋਂ ਇੰਨੀ ਠੰਡ ਚ ਇੱਥੇ ਆ ਕੇ ਤਾਸ ਵਾਸਤੇ ਆਇਆ ਮੇਰੇ ਕੋਲ ਜੋ ਗਲਬ ਜੀ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕੋ ਔਰ ਭਰਾ ਤੁਹਾਡਾ ਵੀ ਸ਼ਬਦ ਆ ਕਿ ਤੁਸੀਂ ਵੀ ਐਡੀ ਕੜਕ ਦੀ ਠੰਡ ਚ ਮੈਨੂੰ ਲੱਗਦਾ ਵੈਸੇ ਤਾਂ ਨਹੀਂ ਇਹਨਾਂ ਦਾ ਧਿਆਨ ਦਿੰਦੇ ਸਾਡਾ ਉ ਮਗਰ ਅੱਜ ਦੇ ਮੌਕੇ 'ਚ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਸਰ ਜੀ ਸਰ ਪੀਐਸਆਈ ਨੇ ਚੰਗਾਈ ਬਣਿਆ ਭਰਾ ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦਿਆਂਗੇ ਐਸਆਈਟੀ ਵੀ ਗੁੱਸਾ ਨਾ ਕਰਿਓ ਐਸਆਈਟੀ ਵੀ ਮਜ਼ਾਕ ਕੀ ਬਣ ਗਈ ਆ ਵੇਖੋ ਇਹ ਪੰਜਵੀਂ 6ਵੀਂ ਐਸਐਸਟੀ ਬਣ ਗਈ ਔਰ ਹਰ ਛੱਟ ਦੇ ਛੱਟਾ ਨਿਕਲਦੀ ਔਰ ਮੈਂ बार-बार ਕਹਿ ਦਿਆਂ ਦੇਖੋ ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਆ ਉਹ ਮੇਰਾ ਕਾਗਜ਼ ਕੱਢ ਕੇ ਲਿਆਈ ਉਹ ਕਾਗਜ਼ ਜਿਹੜਾ ਆਪਣਾ ਮੇਰੇ ਕਾਗਜ਼ਾਂ ਚੋਂ ਇਹ ਛੱਟੋ ਪਾਦਿਆ ਸਾਫ ਦੇ ਸਾਫ ਤਾਂ ਕਾਹਦਾ ਕਹਿਣਾ ਉਹਨੂੰ ਜਿਹੜਾ 22 ਦਿਨ ਚ ਡੀਜੀਪੀ ਕੁਰਸੀ ਤੋਂ ਲੱਤ ਗਿਆ ਹੋਵੇ ਸਪਰੀਮ ਕੋਰਟ ਦਾ ਨਕਾਰਿਆ ਹੋਵੇ ਯੂਪੀਐਸਸੀ ਦਾ ਨਕਾਰਿਆ ਹੋਵੇ ਅੱਜ ਜਿਹੜਾ ਮੇਜਰ ਪੈਨਲਟੀ ਚਾਰ ਚੀਟੇਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ ਉਹਦੀ ਇਸ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਆ ਕਿ ਉਹਨੇ ਪੀਓ ਨੂੰ ਜਿਹੜੇ ਕੋਰਟ ਤੋਂ ਪੀਓ ਹੁੰਦੇ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ ਥਾਣੇਦਾਰ ਲੱਗਦੇ ਸਨ ਜਿਹੜੇ ਬੰਦਾ ਅੱਜ ਇੰਟਰਪਰੀ ਚੱਡੇ ਦੇ ਕੇਸ ਚ ਅਕਿਊਜ਼ਡ ਹੋਵੇ 302 ਚ ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ ਚ ਤੁਸੀਂ ਕਹਿ ਸਕਦੇ ਹੋ ਦੇ ਰੰ ਦੇਰ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ ਉਹਨੂੰ ਘਰੇ ਸੱਦੇ ਉਹਦੇ ਆਖੇ ਬਦਲੀਆਂ ਕਰੇ ਸਿਕਿਉਰਿਟੀ ਦਵੇ ਇਹ ਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ ਉਹੋ ਜਿਹੇ ਨੇ ਮੇਰੇ ਤੇ ਪਰਚਾ ਦਿੱਤਾ ਮੇਰੇ ਤੇ ਪਰਚਾ ਕਿਸੇ ਥਾਣੇਦਾਰ ਨੇ ਨਹੀਂ ਦਿੱਤਾ ਤਿੰਨ ਡੀਜੀਪੀ ਬਦਲਤੇ ਚਾਰ ਏ ਡੀਜੀਪੀ ਬਦਲਤੇ ਤਿੰਨ ਏਜੀ ਬਦਲ ਗਏ ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ ਪ੍ਰਧਾਨ ਮੰਤਰੀ ਸਿਕਿਉਰਿਟੀ ਲੁਧਿਆਣਾ ਕੋਰਟ ਦਾ ਬੰਬਲਾਸ਼ਪੀ ਉਹਨਾਂ ਰੋਟੀਆਂ ਇਸ ਲਈ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ ਧਾਰਾ ਵੀ ਉਹਨੇ ਆਪ ਲਾਈ ਉਹ ਤਾਂ ਥਾਣੇਦਾਰ ਲਾਉਂਦਾ ਮੇਰੇ ਤੇ ਉਹਨੇ ਲਾਤੀ ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਹਾਲੋਨਰੇਬਲ ਹਾਈ ਕੋਰਟ ਨੇ ਆਪਦੇ ਆਰਡਰ ਚ ਦਿੱਤਾ ਮਗਰ ਸਰਕਾਰਾਂ ਨਹੀਂ ਮੰਨਦੀਆਂ ਦੇਖੋ ਮੈਂ ਕੇਜਰੀਵਾਲ ਸਾਹਿਬ ਤੇ ਵਿਵਪਤਾ ਪਈ ਹੈ ਮੈਨੂੰ ਉਹਨਾਂ ਨਾਲ ਅਮਰਦਜੀ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲੋ ਉਹ ਤਾਂ ਜਾਂਦੇ ਨਹੀਂ ਚਾਰ-ਚਾਰ ਵਾਰੀ ਸੱਦੇ ਤੇ ਮੈਂ ਤਾਂ ਆਈ ਵਾਰੀ ਆਇਆ ਕਿਉਂਕਿ ਮੈਨੂੰ ਪਤਾ ਝੂਠਾ ਪਰਚਾ ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ ਉਹਨਾਂ ਨੂੰ ਕਰਨਾ ਪਿਆ ਅੱਜ ਵੀ ਮੈਂ ਕਹਿੰਨਾ ਭਗਵੰਤ ਮਾਨ ਨੂੰ ਚਾਹੀਦੇ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾਂ ਉਹਦੀ ਜੇਬ ਕਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ ਮਜੀਠੀਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਐ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲਾ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਹੈ ਝੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰਾ ਵੀਰ ਜੇਲ ਇਸ ਨੋਟ ਦੀ ਐਂਡ অল ਉਸ ਤੋਂ ਬਾਅਦ ਕੋਰਟਾ ਫੈਸਲਾ ਕਰਦਿਆਂ ਨੇ ਕਿ ਪਰਚੇ ਸਹੀ ਸੀ ਕੀ ਗਲਤ ਸੀ ਹਾਈ ਕੋਰਟ ਨੇ 26 27 ਸਪਿਆਂ ਚ ਮੇਰੇ ਮਸਲੇ ਚ ਰੂਲਿੰਗ ਦਿੱਤੀ ਔਰ ਜੀਨੇ ਪਰਚਾ ਦਰਜ ਕੀਤਾ ਆ ਵੇਖ ਲਓ ਕੀ ਉਹਦੀ ਖਬਰਾਂ ਲੱਗਦੀਆਂ ਰਹੀਆਂ ਨੇ ਕਦੇ ਕੋਈ ਡੀਜੀਪੀ ਸੁਣਿਆ ਮੈਂ ਅੱਜ ਐਸਆਈਟੀ ਨੂੰ ਕਹਿ ਕੇ ਆਇਆ ਮੈਂ ਜੀਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਉਹਦੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ ਪ੍ਰਕ੍ਰੀਮਡ ਅਫੈਂਡਰ ਕੋਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ ਆਪਦੇ ਘਰ 'ਚ ਰੱਖ ਸਕਦਾ ਸੀ ਸਿਕਿਉਰਿਟੀ ਦੇ ਸਕਦਾ ਸੀ ਉਹਨਾਂ ਦੇ ਆਕੇ ਥਾਣੇਦਾਰ ਲਾਉਂਦਾ ਸੀ ਇਨਲੀਗਲ ਡਿਟੈਂਸ਼ਨ ਜੇਲਾ ਬਣਾਉਣ ਦੀ ਗੱਲ ਕਰਦਾ ਸੀ ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ ਇਹ ਜਾਂ ਗੈਰ ਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਧੱਜੀਆਂ ਉਡਾ ਸਕਦਾ ਕੁਝ ਕਰ ਸਕਦਾ ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ ਹੱਜ ਨਹੀਂ ਕਰੂਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵਾਨਤ ਮਾਨ ਕਿੱਥੇ ਖਲੋਤੇ ਇਹਨਾਂ ਦੇ ਮਸਲੇ ਚ ਇਹ ਜੀ ਆਪਸਰਾ ਦੇ ਮਸਲੇ ਤੇ ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ 10 ਨੂੰ ਸੱਧਿਆ 18 ਨੂੰ ਤੁਹਾਨੂੰ ਸੱਧਿਆ ਮੈਨੂੰ ਵੀ ਤੇ ਸਭਨਾਂ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਆ ਪਰ ਕਹਿਣਾ ਕਿ ਮੈਂ ਪੇਸ਼ ਹੋ ਜਾਂਦਾ ਉਹ ਪੇਸ਼ ਨਹੀਂ ਹੁੰਦਾ ਪਤਾ ਨਹੀਂ ਕਾਦੀ ਘਬਰਾਟ ਜਹਾਜ ਭੇਜ ਦਿਆਂਗੇ ਵਿਪਾਸ਼ਨਾ ਦਾ ਕੋਰਸ ਕਰਨਾ ਹੈ ਤੇ ਪਹਿਲਾਂ ਕਰ ਲੋ ਮਗਰ ਜਾ ਆਇਓ ਕੋਈ ਨਹੀਂ ਫੇਰ ਕੀ ਆ ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ ਅਸੀਂ ਪਾਲਣਾ ਕਰਦੇ ਆ ਉਹ ਧਜੀਆਂ ਉਡਾਉਂਦਾ ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਇਹ ਕਾਨੂੰਨ ਨੂੰ ਹੋਰ ਰੰਗ ਦੇ ਦੇਂਦੇ ਇਸ ਲਈ ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਆ ਪੂਰੀ ਅਸੀਂ ਕਾਰਪੋਰੇਸ਼ਨ ਕਰਦੇ ਆ ਔਰ ਹਰ ਤਰੀਕੇ ਨਾਲ ਕਿਉਂਕਿ ਇਹ ਸਾਰੇ ਇਹ ਵੀ ਧਿਆਨ ਚ ਰੱਖੋ ਕਿ ਜਿਹੜੀ ਐਫ ਆਈ ਆਰ ਹੋਈ ਹੈ ਸਾਰੇ ਮਾਮਲੇ ਪਹਿਲਾਂ ਕੋਰਟ 'ਚ ਸੈਟਲ ਹੋ ਗਏ ਆ ਕੋਰਟ ਨੇ ਨਾ ਚ ਭਟਕ ਰਿਹਾ ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਕੋਰਟ ਦੇ ਫੈਸਲਿਆਂ ਤੋਂ ਬਾਅਦ ਵੀ ਸਰਕਾਰ ਹੋ ਗਈ ਐ ਮੈਂ ਨਾ ਮੰਨੂ ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਬਿਹਾਫ ਤੇ ਮੇਰੇ ਤੋਂ ਮਾਫੀ ਮੰਗੀ ਐ ਮੈਂ ਉਹਨਾਂ ਦੀ ਕਦਰ ਕਰਦਾ ਐ ਇਸ ਗੱਲ ਦੀ ਮਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ ਹੁਣ ਕਿਉਂ ਬਹਿ ਗਿਆ ਉੱਥੇ ਉਹਨੇ ਤਾਂ ਮਾਫੀ ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਐ ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ ਅਸੀਂ ਆਪ ਦਾ ਕੰਮ ਕਰਨਾ ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕਾਰਪੋਰੇਟ ਕੀਤਾ ਔਰ ਅੱਜ ਵੀ ਕਰ ਰਿਹਾ ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਟਜੋੜ ਹੋਇਆ ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਦਿਨੇ ਨਹੀਂ ਹੁਣ ਤਾਂ ਜਿਨੇ ਮਿਲਿਆ ਕਰਿਓ ਆਪਸ ਵਿੱਚ ਗਲਵੱਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਇਹਨਾਂ ਦਾ ਸਮਝਾਤਾ ਹੋ ਹੀ ਗਿਆ ਮੇਹਰ ਦੀ ਇਲੈਕਸ਼ਨ ਚ ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸ਼ਕਾਫ ਖਰਗੇ ਸਾਹਿਬ ਨੂੰ ਪਾਤਾ ਇੱਥੇ ਵੀ ਪੰਜਾਬ ਚ ਵੀ ਖੁਸ਼ਖਬਰੀ ਆਈ ਲੋ ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਓ ਕਿ ਜਿਹੜੇ ਨੌ ਦੀ ਲੀਡਰ ਆ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹੋਂਦੇ ਸਨ ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ ਸਾਰਾ ਕਾਲੀ ਜਦ ਦਾ ਸਮਝੌਤਾ ਹੋ ਰਿਹਾ ਜੀ ਭਾਜਪਾ ਦੇ ਨਾਲ ਜਿਵੇਂ ਤੁਸੀਂ ਕਹ ਰਹੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ ਮਤਲਬ ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲਾ ਲਾ ਨਹੀਂ ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਯਾਦਾਂ ਕਹਿ ਮੈਂ ਕਬੂਲ ਕੀਤੀ ਹੈ ਵਧਾਈ ਇਸ ਕੀ ਮਾਇਆਵਤੀ ਨੇ ਵੀ ਕਿਹਾ ਇਹਦਾ ਕੀ ਹੈਗਾ ਮਾਇਆਵਤੀ ਜੀ ਨੇ ਕਿਹਾ ਤੇਰਾ ਲੜਾਂਗੇ ਲੋਕ ਨਹੀਂ ਕਿਹਾ ਜੀ ਮਾਇਆਵਤੀ ਜੀ ਨੇ ਬੇਨੀਵਾਲ ਸਾਫ ਜਿਹੜੇ ਇੱਥੋਂ ਦੇ ਇਨਚਾਰਜ ਹੈ ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਜਨਨ ਨਾਲ ਹੈ ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਅੱਜ ਕਿੰਨੇ ਕੇ ਸਵਾਲ ਪੁੱਛੇ ਜੀ ਔਰ ਵਿਵਹਾਰ ਕਰਿਆ ਉਹਨਾਂ ਦਾ ਦੇਖੋ ਮੇਰੇ ਤੋਂ ਕਿਉਂ ਪੁੱਛਦੇ ਹੋ ਉਹ ਪੰਨੂ ਨੂੰ ਪੁੱਛ ਲੋ ਨਾ ਗੰਜੂ ਨੂੰ ਜਾ ਕੇ ਉਨੇ ਦਾਸੀ ਦੇਣਾ ਤੁਹਾਨੂੰ ਵਹਿਮ ਮਣ ਘਣਤ ਕਾਨੀਆਂ ਬਣਾ ਕੇ ਪੇਸ਼ ਕਰਦੇ ਆ ਮੈਂ ਤਾਂ ਕਹਿੰਦਾ ਅਗਲੀ ਹਾਰੀ ਭਗਵੰਤ ਮਾਨ ਜੇ ਉਹਦੇ ਚ ਜਾਨ ਹੈ ਉਹ ਆ ਆ ਪਾਵੇ ਸਟੇਡੀਅਮ ਚ ਰੱਖ ਲੋ ਤੁਸੀਂ ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੇ ਕਿਉਂਕਿ ਤੁਸੀਂ ਜਿੰਦਾਬਾਦ ਸਿੱਟ ਕੌਣ ਬਣਾ ਰਿਹਾ ਭਗਵੰਤ ਮਾਨ ਬਣਾ ਰਿਹਾ ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਦੇ ਦੇਨੇ 2 ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰਨ ਨੂੰ ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਬਣਾਉਣਾ ਹੁਣ ਲੱਭ ਰਿਆ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ ਦੋ ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ 'ਚ ਸੱਚ ਦੀ ਜਿੱਤ ਹੂੰ ਐਸ.ਪੀ.ਐਸ.ੀ ਦੀ ਰਿਪੋਰਟ ਦੇ ਵਿੱਚ ਸੰਸਾਰਪੁਰ ਨੂੰ ਵੀ ਗੋਲੀ ਕਾਂਢ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੋਈ 100% ਭਗਵੰਤ ਮਾਨ ਦੋਸ਼ੀ ਆ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਆ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵੱਤਸਲਾ ਗੁਪਤਾ ਦੇ ਖਿਲਾਫ ਡੀਆਈਜੀ ਭੁਪਤੀ ਦੇ ਖਿਲਾਫ ਇੱਕ ਉਥੇ ਡੀਐਚਪੀਸੀ ਜਸਪ੍ਰੀਤ ਜਾਂ ਕੀਨੋਾ ਫਗਵਾੜੇ ਦਾ ਉਹਦਾ ਮੈਂ ਉਥੇ ਨੋ ਦੱਸਿਆ ਸੀ ਸਬ ਇੰਸਪੈਕਟਰ ਆ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ ਚ ਭਾਈ ਕਿਨੂੰ ਜਾਜੇ ਤੇ ਫਾਇਰਿੰਗ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜਿਹੜੇ ਸਰਕਾਰੀ ਬਾਪੇ ਨੇ ਜਿਹੜੇ ਜਾ ਕੇ ਮਤੇ ਪਾਉਂਦੇ ਦਿੱਲੀ ਅੱਜ ਉਹਨਾਂ ਨੂੰ ਵੀ ਸਵਾਲ ਉੱਠਣੇ ਆ ਕਿ ਗੁਰੂ ਘਰ ਗੋਲੀ ਚੱਲੀ ਆ ਬੇਰ ਸਾਹਿਬ ਦੇ ਸਭ ਨੇ ਗੋਲੀ ਚੱਲੀ ਆ ਬੂਟ ਪਾ ਕੇ ਲੋਕ ਗੁਰੂ ਘਰ ਚ ਸ਼ਾਮਲ ਹੋਏ ਆ ਅਖੰਡ ਪਾਤਸ਼ਾਹ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ ਇਹ ਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ ਗੁਰੂ ਮੁੱਖ ਨਹੀਂ ਵੀਡੀਓ ਦੀ ਗੱਲ ਕੀਤੀ ਸੀ ਜੀ ਕਦੋਂ ਵੀ ਡੀਸੀ ਨੇ ਔਰ ਐਸਐਸਪੀ ਨੇ ਕਪੂਰਤੌਰ ਨੇ ਕੀ ਲੱਗਦਾ ਸੁਭਾਰੇ ਆ ਕੁਝ ਸੁਭਾਵਿਕ ਜਵਾਬ ਹੈ ਹੀ ਕੋਈ ਨਹੀਂ ਦੇਖੋ ਤੁਸੀਂ ਸਭ ਤੋਂ ਵੱਡੀ ਅਗਲੀ ਗੱਲ ਐਸਡੀਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰਮਿਸ਼ਨ ਕੀ ਦੇਣੀ ਸੀ ਕਿਉਂਕਿ ਮੈਜਿਸਟਰੇਟ ਦਿੰਦਾ ਹੈ ਲਾਅ ਐਂਡ ਆਰਡਰ 'ਚ ਮੈਜਿਸਟਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਇਹ ਵੀਡੀਓ ਤਾਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚਲੇ ਆ। ਹੁਣ ਮੈਂ ਕੀ ਜਵਾਬ ਦਵਾਂਗੀ ਐਸਐਸਪੀ? ਅੱਜ ਨਾ ਪਰਚਾ ਦਰਜ ਹੋਵੇ, ਕੱਲ ਨਾ ਹੋਵੇ। ਸਾਲ ਬਾਅਦ, 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ। ਇਹ ਐਸਐਸਪੀ, ਡੀਆਈਜੀ ਮੌਕੇ ਦੇ ਉਹਨਾਂ ਅਪਚਾਰਾਂ ਤੇ ਸਭ ਤੇ ਦਰਜ ਹੋਣਾ ਹੈ। ਜਿਹੜੇ ਉਥੇ ਮੌਕੇ ਤੇ ਇਹ ਧੱਕੇਸ਼ਾਹੀ ਗੁਰੂ ਘਰ ਤੇ ਦਾਖਲ ਹੋ ਕੇ ਬੂਟ ਪਾ ਕੇ ਔਰ ਮੈਂ ਹੋਰ ਦੱਸ ਦਿਆਂ। ਮੇਰੇ ਨੋਟਿਸ ਚ ਜਿਹੜੀ ਹੋਰ ਗੱਲ ਆਈ ਆਫਟਰ ਮੈਂ ਜਲੰਧਰ ਪ੍ਰੈਸ ਕਾਨਫਰੈਂਸ ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉੱਥੇ ਗਏ ਆ ਕਿਉਂਕਿ ਪਹਿਲਾਂ ਇਹ 5 ਵਜੇ ਆਏ ਫਿਰ ਇਹ 7 ਵਜੇ ਆਏ ਫਿਰ ਇਹ 10 ਵਜੇ ਆਏ ਕਿਉਂਕਿ ਉੱਥੇ ਸੰਗਤ ਬੜੀ ਸੀ ਉਦੋਂ ਦਾਖਲ ਨਹੀਂ ਹੋਏ ਫਿਰ ਇਹ 4 ਵਜੇ ਦਾਖਲ ਹੁੰਦੇ ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬੈ ਕੇ ਕਈ ਅਫਸਰਾਂ ਨੇ ਸ਼ਰਾਬ ਪੀਤੀ ਉਹ ਜਿਹੜਾ ਜਸਪ੍ਰੀਤ ਹੈ ਕੌਣ ਆ ਔਰ ਕਈ ਅਵਸਰ ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਇਆ ਕਿ ਇਹ ਅੱਜ ਦਾ ਹਾਲਾਤ ਨੇ ਲਾਅਨ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟ੍ਰੈਕਟ ਕਿਲਿੰਗ ਹੋ ਰਹੀ ਹੈ ਲਾਅਨ ਆਰਡਰ ਦਾ ਜੋ ਹਾਲਾਤ ਨੇ ਉਹ ਤੁਸੀਂ ਬਿਹਤਰ ਜਾਣਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ ਹੈ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਹੈ ਪੁਲਿਸ ਲੋਅ ਐਂਡ ਰੁਪਰ ਪਟਿਆਲੇ ਜੀ ਵੀ ਖਰਾਬ ਹੋ ਰਿਹਾ ਕੱਲ ਵੀ ਕੇਬਲ ਦੇ ਦਫ਼ਤਰ ਤੋਂ 25 30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ ਸ਼ਟਰ ਚੋਰੀ ਕਰ ਰਿਹਾ ਮੈਂ ਪੁਲਿਸ ਰਿਪੋਰਟ ਨਹੀਂ ਲਿਖ ਰਹੀ ਜੀ ਮੰਤਰੀ ਉਹ ਡੀਜੀਪੀ ਨੂੰ ਵੀ ਧਮਕੀ ਆਈ ਹੈ ਕਹਿੰਦੇ ਵੀ ਜਿਹੜੇ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹ ਜਾਨ ਤੋਂ ਮਾਰਾਂਗੇ ਇਹ ਜਲੋ ਦੇਖੋ ਮੈਂ ਇਸ ਗੱਲ ਦੇ ਤਾਂ ਨਹੀਂ ਹੱਕ ਖਿਲਾਫ ਹਾਂ ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦੇਵੇ ਮੈਂ ਉਸ ਗੱਲ ਦੇ ਖਿਲਾਫ ਮਗਰ ਪੰਜਾਬ ਦੇ ਲੌਂਡਰ ਤੇ ਕੀ ਹਾਲਾਤ ਬਣੇ ਆ ਜਿਹੜਾ ਕੋਈ ਗੱਲ ਕਰੇ ਸਚਾਈ ਦੀ ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ ਐਨਐਸਏ ਲਾ ਕੇ ਧੱਕੇਸ਼ਾਹੀ ਕੀਤੀ ਆ ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ ਤੇ ਭਾਈ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਬਿਸ਼ਨੋਈ ਦੀ ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਰ ਦੇ ਅੱਗੇ ਮੰਦਰ ਦੇ ਅੰਦਰ ਜਾਂ ਬਾਹਰ ਔਰ ਉਸ ਵੇਲੇ ਵੀ ਲੋਕ ਲਕੋਏ ਗਏ ਸਨ ਹੁਣ ਵੀ ਲੋਕ ਲਕੋਏ ਜਾ ਰਹੇ ਜਿਹੜੇ ਫੱਟਰ ਹੋਏ ਔਰ ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ ਇਹ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ ਪਟਿਆਲੇ ਦੇ ਵਿੱਚ ਕਾਰੋਬਾਰ ਦੇ ਕਬਜ਼ੇ ਹੋ ਰਹੇ ਲੋਕਾਂ ਦੇ ਕਾਰੋਬਾਰ ਦੇ ਕਬਜ਼ੇ ਹੋ ਰਹੇ ਪਟਿਆਲੇ ਦੇ ਕੇਵਲ ਦੇ ਦਫਤਰ ਦੇ ਵਿੱਚ 25 30 ਲੱਗਦਾ ਦੇਖੋ ਕੇਵਲ ਦੇ ਫਾਸਟਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ ਫਾਸਟਵੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੂਫੜ ਦੱਸਦਾ ਉਸ ਵੱਲੋਂ ਖਿੱਚਿਆ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਆ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਆ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾਏ ਵੀਡੀਓ ਕਦੋਂ ਰਿਹਾ ਵੀਡੀਓ ਕਦੋਂ ਕਰਾਂ ਜਿਹੜੀ ਹੁਣ ਅੱਜ ਇੱਥੋਂ ਵਿਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਦਾ ਕੀ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਉਹ ਆ ਨਿਕਰੀਦਾ ਹੁੰਦਾ ਮੇਰਾ ਵੀ ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜੀ ਅਥਾਰਟੀ ਅੱਗੇ ਜਾ ਕੇ ਦਊਂਗਾ ਜਿੱਦੇ ਇਹਦੇ ਤੇ ਨਿਰਪੱਖ ਜਾਂਚ ਹੋ ਕੇ ਸਚਾਈ ਤੁਹਾਡੇ ਸਾਹਮਣੇ ਆਵੇ ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ ਨਾਮ ਕੀ ਨਾਮ ਆ ਹੀ ਜਾਣਾ ਜਦੋਂ ਵੀਡੀਓ ਆ ਗਈ ਤੇ ਨਾ ਕੀ ਛਕਲ ਆ ਜਾਣੀ ਸਾਹਮਣੇ ਹਾਂਜੀ ਹਾਂਜੀ ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ ਨਾ ਮਾਲਵੇ ਦਾ ਚਾਹੀਦਾ ਨਾ ਦੁਆਬੇ ਦਾ ਚਾਹੀਦਾ ਉਹ ਕੱਲਾ ਤੇ ਕੱਲਾ ਝਾੜੂ ਵਾਲੇ ਅਰਖੇ ਦੀ ਹਰਕਤ ਕਰ ਸਕਦੇ ਆ ਭਾਈ ਇਹ ਚੰਗੇ ਕੰਮ ਨਹੀਂ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜੇ ਦਿਨ ਮੈਂ ਵੀਡੀਓ ਆਉਣੀ ਆ ਵੀਡੀਓ ਜਿੰਨਾ ਨੂੰ ਮੈਂ ਦੇਣੀ ਆ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਲਿਓ ਆਪ ਵੀ ਵੇਖਿਓ ਨਹੀਂ ਵੇਖਿਓ ਮੈਂ ਤਾਂ ਸਲਾਹ ਹੀ ਦੇ ਸਕਦਾ ਬਾਕੀ ਸਵਾਰੀ ਆਪ ਦੀ ਸਮਾਨ ਲਈ ਆਪ ਜਿੰਮੇ ਆ ਸਰ ਤੁਹਾਨੂੰ ਲੱਗੇਗਾ ਕਿ ਐਂਡੀਟਾਂ ਕੁਛ ਚੀਜ਼ਾਂ ਆ ਰਹੀਆਂ ਨੇ ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਹੋਰ ਕੀ ਹੈ ਮੇਰਾ ਵੀਰ ਹੋਰ ਕੀ ਹੈ ਚੋ ਤੁਸੀਂ 5 6 ਸਿੱਟਾਂ ਬਦਲਣ ਦੀ ਲੋੜ ਪੈਂਦੀ ਆ ਜੇ ਕੋਈ ਗੱਲ ਹੋਵੇ ਤੇ ਪਹਿਲੀ ਸਿੱਟੀ ਮਕਾ ਦਿੰਦੀ ਜਿਹੜੀ ਸਿੱਟ ਦਬਾ ਨਹੀਂ ਚੱਲਦੀ ਉਹਨੂੰ ਬਦਲ ਦਿੰਦੇ ਅਗਲੀ ਕੋਈ ਤਰੀਕੀ ਦਿੱਤੀ ਆ ਭਾਈ ਜਾਨੀ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਆ ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ ਆ ਗਈ ਚਿੱਠੀ ਆ ਗਈ ਜੀ ਥੈਂਕ ਯੂ ਸਰਕਾਰ ਬਿਕਰਮ ਸਿੰਘ ਜੀ ਕਿਹਾ ਲਾਲੀ ਯਾਰ ਲਾਲੀ ਬਾਈਕ ਤੇ ਆ ਲਾਲੀ ਦੇਖ ਸਕਦੇ